ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਗੁਰ ਰਾਮਦਾਸ ਰਾਖੋ ਸਰਨਾਈ। ਵਾਹਿਗੁਰੂ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਕਿਥੋਂ ਜੇ ਕਹਿ ਰਹੇ ਕਹਿ ਮੈਂ ਸਮਾਵੈ, ਜੀ ਜਨ ਸਭ ਸੁਖੇ ਕੋਣ ਜੀਵ ਪਾਵੈ। ਕਹਿ ਧਿਆਨ ਸੁਨ ਨਿਤ ਸੇ ਭਗਤ ਸੁਹਾਵੈ, ਅਗਮ ਗੋਚਰ ਸਾਹਿਬੋ ਦੂਸਰ ਲਵ ਨ ਲਾਵ। ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੇ। ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੇ।
ਕਿਥੋਂ ਉਪਜੇ ਕਹਿ ਰਹੇ ਕਹਿ ਮੈਂ ਸਮਾ, ਜੀ ਜਨ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਣ ਧਿਆਇਣ ਸੁਣਨ ਨਿਤ ਸੇ ਭਗਤ ਸੁਹਾਵੈ, ਅਗੰਮ ਗੋਚਰ ਸਾਹਿਬੋ ਦੂਸਰ ਲਵੇ ਨ ਲਾ। ਆ ਸੱਚ ਪੂਰੇ ਗੁਰ ਉਪਦੇਸਿਆ, ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੈ। ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੈ।
ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ।
ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ।
ਮਾਤਾ ਭਾਗ ਕੌਰ ਜੀ ਦੀ ਅਗਵਾਈ ਹੇਠ ਲੜਦੇ ਹੋਏ ਸ਼ਹੀਦੀ ਜਾਮ ਪੀ ਗਏ। ਉਹ ਆਪਣੀਆਂ ਵਾਰਾਂ ਦੁਆਰਾ ਡੇਢ ਵਜੇ ਤੱਕ ਆਪ ਜੀ ਨੂੰ ਨਿਹਾਲ ਕਰਨਗੇ ਜੀ। ਇੱਕ ਸੰਗਤ ਜੀ ਹੋਰ ਬੇਨਤੀ ਹੈ, ਸ਼ਹੀਦ ਬਾਬਾ ਮੱਤੀ ਜੀ ਦਾ ਸ਼ਹੀਦੀ ਦਿਹਾੜਾ ਇਸੇ ਸਥਾਨ ਉੱਤੇ ਇਸ ਤੇਈ ਤਰੀਕ ਨੂੰ ਮਨਾਇਆ ਜਾ ਰਿਹਾ। ਇੱਕੀ ਨੂੰ ਵੀ ਪ੍ਰੋਗਰਾਮ ਹੈ ਰਾਤ ਦੇ ਸਮੇਂ ਤੇ ਬਾਈ ਨੂੰ ਵੀ ਸੰਧਿਆ ਫੇਰੀਆਂ ਦੋ ਦਿਨ ਨਿਕਲਣੀਆਂ ਹਨ। ਉਹਨਾਂ ਤੋਂ ਬਾਅਦ ਸ਼ਾਮ ਦੇ ਸਮੇਂ ਬਹੁਤ ਹੀ ਚੰਗੇ ਵਧੀਆ ਪ੍ਰਸਿੱਧ ਜਿਹੜੇ ਹੈਗੇ ਕੀਰਤਨੀ ਜਥੇ ਵੀ ਪਹੁੰਚ ਰਹੇ ਹਨ। ਇੱਕੀ ਨੂੰ ਵੀ ਸ਼ਾਮ ਨੂੰ, ਬਾਈ ਨੂੰ ਵੀ ਸ਼ਾਮ ਨੂੰ ਤੇ ਤੇਈ ਤਰੀਕ ਸਾਰਾ ਦਿਨ ਬਹੁਤ ਵਧੀਆ ਪ੍ਰੋਗਰਾਮ ਹੋਏਗਾ। ਸੰਗਤ ਅੱਗੇ ਬੇਨਤੀ ਹੈ ਕਿ ਤੇਈ ਤਰੀਕ ਨੂੰ ਜ਼ਰੂਰ ਆਪ ਜੀ ਨੇ ਪਹੁੰਚਣ ਦੀ ਕਿਰਪਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ।
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ ਜੀਓ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਜੋੜ ਸਾਡੀ ਬੇਨਤੀ, ਆਪ ਹੋ ਆਣ ਕੇ ਸਹਾਈ ਦਾਤਿਆ। ਤੇਰੇ ਦਰ ਉੱਤੇ ਜੋ ਵੀ ਆਵੰਦਾ ਸਵਾਲੀ ਜੀ, ਆਣ ਕੇ ਦਵਾਰੀ ਉਹ ਮੁੜਦਾ ਨੀ ਖਾਲੀ ਜੀ।
ਤੇਰੇ ਦਰ ਉੱਤੇ ਜੋ ਵੀ ਆਵਦਾ ਸਵਾਲੀ ਜੀ, ਆਣ ਕੇ ਦਵਾਰੇ ਉਹ ਮੁੜਦਾ ਨਾ ਖਾਲੀ ਜੀ।
ਤੇਰੇ ਦਰ ਉੱਤੇ ਜੋ ਵੀ ਆਵੰਦਾ ਸਵਾਲੀ ਜੀ, ਆਣ ਕੇ ਦਵਾਰੀ ਉਹ ਮੁੜਦਾ ਨਾ ਖਾਲੀ ਜੀ।
ਤੇਰੇ ਦਰ ਉੱਤੇ ਜੋ ਵੀ ਆਵਦਾ ਸਵਾਲੀ ਜੀ, ਆਣ ਕੇ ਦਵਾਰੇ ਉਹ ਮੁੜਦਾ ਨਾ ਖਾਲੀ ਜੀ।
ਸਾਰੇ ਦਰ ਨਾਲੋਂ ਉੱਚਾ ਤੇਰਾ ਦਰ ਹੈ,
ਜਿੱਥੇ ਆਣ ਚੁੱਕਦੀ ਚੁਕਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋ ਆਣ ਕੇ ਸਹਾਈ ਦਾਤਿਆ।
ਤੇਰੇ ਨਾਮ ਵਾਲਾ ਪੱਲੂ ਗਲ ਮੇਰੇ, ਤੇ ਮੈਨੂੰ ਕੌਣ ਗਰੀਬ ਨੂੰ ਜਾਣਦਾ ਏ। ਤੇਰਾ ਨਾਮ ਲੈ ਕੇ ਲੰਘ ਪਾਰੀ ਜਾਣਾ, ਤੇ ਮੈਨੂੰ ਆਸਰਾ ਤੇਰੇ ਬਸ ਨਾ
ਏ।
ਅਸੀਂ ਅਣਜਾਣ ਮੂੜ ਮਤੇ ਇਨਸਾਨ ਹਾਂ, ਤੇਰੀ ਓਟੀ ਲੈ ਕੇ ਲੱਗੇ ਲਾਉਣੇ ਦੀਵਾਨ ਹਾਂ।
ਅਸੀਂ ਅਣਜਾਣ ਮੂੜ ਮਤ ਇਨਸਾਨ ਹਾਂ, ਤੇਰੀ ਓਟ ਲੈ ਕੇ ਲੱਗੇ ਲਾਉਣੀ ਏ ਦੀਵਾਨ ਹਾਂ।
ਅਸੀਂ ਅਣਜਾਣ ਮੂੜ ਮਤੇ ਇਨਸਾਨ ਹਾਂ, ਤੇਰੀ ਓਟੀ ਲੈ ਕੇ ਲੱਗੇ ਲਾਉਣੇ ਦੀਵਾਨ ਹਾਂ।
ਅਸੀਂ ਅਣਜਾਣ ਮੂੜ ਮਤ ਇਨਸਾਨ ਹਾਂ, ਤੇਰੀ ਓਟ ਲੈ ਕੇ ਲੱਗੇ ਲਾਉਣੀ ਏ ਦੀਵਾਨ ਹਾਂ।
ਗੀਤਾ ਦੇ ਅਰਥ ਕੀਤੇ ਗੁੰਗੇ ਨੇ, ਜਿਹਦੇ ਸਿਰ ਛੜੀ
ਤੂੰ ਟਕਾਈ ਦਾਤਿਆ, ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ।